ਹੜ੍ਹਾਂ ਦੀ ਮਾਰ ਪੰਜਾਬ ਨੂੰ ਬਹੁਤ ਵੱਡੀ ਮਾਰ ਪਈ ਆ, ਉਹਦੇ ਕਰਕੇ ਫਿਰ ਵਪਾਰ ਨੂੰ ਮਾਰ ਪੈਣੀ ਸੀ। ਸਾਰਾ ਕੰਮ ਤਾਂ ਜ਼ਿਮੀਂਦਾਰ ਨਾਲ ਹੀ ਜੁੜਿਆ।
ਯੁੱਧ ਦੀ ਮਾਰ ਸ਼ੁਰੂ ਹੋਈ ਤਾਂ ਵਪਾਰੀ ਡਰ ਗਿਆ। ਹੁਣ ਕੁਦਰਤ ਦੀ ਮਾਰ ਪਈ ਹੈ, ਹੜ੍ਹ ਆਏ ਹੈ।
4 ਲੱਖ ਪਿੰਡ ਪ੍ਰਭਾਵਿਤ ਹੋਇਆ ਜੀ। ਉਹ ਪਿੰਡਾਂ 'ਚ ਲੋਕਾਂ ਦੇ ਜਾਨਵਰ ਵੀ ਮਰੇ ਆ, ਬਾਕੀ ਖੇਤਾਂ ਜਿਹੜੇ ਇੰਨੀ ਰੇਤ ਚੜ੍ਹ ਗਈ ਆ, ਉਹਨੂੰ ਸਾਫ਼ ਕਰਨ ਨੂੰ ਹੋ ਸਕਦਾ ਕਣਕ ਨਾ ਬਿਜਾਈ ਹੋਵੇ। ਕਈ ਏਰੀਆ ਤਾਂ ਕਣਕ ਦੀ ਬਿਜਾਈ ਨਹੀਂ ਹੋਊਗੀ। ਉਹ ਜ਼ਿਮੀਂਦਾਰ ਤਾਂ ਸਮਝ ਲਓ ਤੁਸੀਂ 2-2, 3-3 ਸਾਲ ਵਾਸਤੇ ਇਸ ਹੜ੍ਹ ਨੇ ਮਾਰਤੇ।
ਕੁਦਰਤ ਦੇ ਬਣਾਏ ਹੋਏ, ਚਾਹੇ ਇਨਸਾਨ ਚਾਹੇ ਜਾਨਵਰ, ਬਹੁਤ ਨੁਕਸਾਨ ਹੋ ਗਿਆ। ਕਈਆਂ ਨੂੰ ਆਪਣੀ ਜਾਨ ਤੋਂ ਹੱਥ ਧੋਣਾ ਪਿਆ। ਇੱਕ ਮਕਾਨ ਬਣਾਉਣ ਨੂੰ ਕਈਆਂ ਨੂੰ ਜ਼ਿੰਦਗੀ ਲੱਗ ਜਾਂਦੀ ਆ ਤੇ ਉਹ ਪਾਣੀ ਬਹਾ ਕੇ ਲੈ ਗਿਆ।
ਪੰਜਾਬ ਵਿੱਚ 1400 ਪਿੰਡ ਹੈ, ਉਹਨਾਂ ਚੋਂ 800 ਪਿੰਡ ਪ੍ਰਭਾਵਿਤ ਹੋਇਆ। ਤੋ ਜਿਹੜਾ ਸਾਡਾ ਵਪਾਰ ਨਾ ਸਾਰਾ ਪਿੰਡਾਂ ਦਾ ਹੀ ਹੈ।
ਆਮ ਜਿਹੜਾ 70% ਜਾਂ 60% ਮੱਧਮ ਵਰਗ ਲੋਕ ਕੱਪੜਾ ਪਾਉਂਦੇ ਆ, ਉਹ ਪਾਉਂਦਾ ਇੱਥੇ, ਤੇ ਉਹ ਤਕਰੀਬਨ ਰਿਲੇਟਡ ਪੰਜਾਬ ਨਾਲ ਜਾਂ ਹਰਿਆਣਾ ਨਾਲ।
ਜੇ ਕਿਸਾਨ ਪ੍ਰਭਾਵਿਤ ਹੋਏਗਾ ਤਾਂ ਆਟੋਮੈਟਿਕ ਪੂਰੀ ਚੈਨ ਹੈ ਇੱਕ, ਉਹ ਸਾਰੀ ਚੈਨ ਪ੍ਰਭਾਵਿਤ ਹੋਏਗੀ, ਵਪਾਰ ਨੂੰ ਬੜਾ ਵੱਡਾ ਇਫੈਕਟ ਆਏਗਾ ਇਹਦਾ।
ਮਹੀਨਾ ਕੁ ਪਹਿਲਾਂ ਬਹੁਤ ਠੰਡਾ ਸੀ ਮਾਹੌਲ, ਕਾਫੀ ਠੰਡਾ ਸੀ। ਹੁਣ ਥੋੜ੍ਹੀ ਥੋੜ੍ਹੀ ਚਹਿਲ ਪਹਿਲ ਹੋਣੀ ਸ਼ੁਰੂ ਹੋਈ ਆ। ਥੋੜ੍ਹਾ ਜਿਹਾ ਗਾਹਕ ਨੂੰ ਐਂ ਹੋ ਗਿਆ ਵੀ ਚੱਲ ਹੁਣ ਠੀਕ ਹੋ ਗਿਆ ਮਾਹੌਲ ਥੋੜ੍ਹਾ ਮੋਟਾ।
ਆਮ ਦਾ ਇੰਨਾ ਪਿੰਡਾਂ 'ਚ ਇੰਨਾ ਨੁਕਸਾਨ ਹੋਇਆ, ਪਹਿਲਾਂ ਅਗਲਾ ਆਪਣੀ ਪਹਿਲੇ ਛੱਤ ਬਣਾਊਗਾ, ਫਿਰ ਉਹ ਰੋਟੀ ਖਾਊਗਾ, ਤੀਜੇ ਨੰਬਰ ਤੇ ਉਹ ਕੱਪੜਾ ਲੈ ਕੇ।
ਵੀ ਧੀ ਪੁੱਤ ਨੂੰ ਵਿਆਹਣਾ ਆ, ਕੋਈ ਨਵੀਂ ਚੀਜ਼ ਲੈਣੀ ਆ, ਵੀ ਸਰਾਧਾਂ 'ਚ ਨਹੀਂ ਲੈਣੀ, ਕਿਉਂਕਿ ਆਪਣੇ ਬਜ਼ੁਰਗਾਂ ਨੂੰ ਲੋਕੀ ਮਨਾਉਂਦੇ ਆ, ਠੀਕ ਹੈ, ਖੁਸ਼ੀ ਨਹੀਂ ਮਨਾਉਂਦੇ, ਠੀਕ ਹੈ, ਸਰਾਧਾਂ ਦੇ ਵਿੱਚ। ਇਸ ਕਰਕੇ ਜਦੋਂ ਨਰਾਤੇ ਆਉਣਗੇ, ਪਹਿਲੇ ਨਰਾਤੇ ਦੇਖਿਓ ਆ ਕੇ ਚਹਿਲ ਪਹਿਲ ਕਿੰਨੀ ਹੋਣੀ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਇਸ ਵੇਲੇ ਪੰਜਾਬ ਦੇ 23 ਜ਼ਿਲ੍ਹੇ ਹੜ੍ਹਾਂ ਦੀ ਮਾਰ ਹੇਠਾਂ ਨੇ। ਜੇ ਇਹਨਾਂ ਪਿੰਡਾਂ ਦੀ ਗੱਲ ਕਰੀਏ, ਇਹਨਾਂ ਜ਼ਿਲ੍ਹਿਆਂ ਦੀ ਗੱਲ ਕਰੀਏ ਤਾਂ 2000 ਤੋਂ ਵੱਧ ਜਿਹੜੇ ਪਿੰਡ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਨੇ, ਜਿਨ੍ਹਾਂ ਦੇ ਵਿੱਚ ਵਸਦੇ 4 ਲੱਖ ਤੋਂ ਵੱਧ ਆਬਾਦੀ ਹੜ੍ਹ ਦੇ ਨਾਲ ਪ੍ਰਭਾਵਿਤ ਹੋਈ ਹੈ। ਉੱਥੇ ਹੀ ਜੇ ਗੱਲ ਕਰੀਏ ਹੜ੍ਹ ਦੇ ਨਾਲ ਬਾਜ਼ਾਰਾਂ ਦੇ ਵਿੱਚ ਕਿੰਨਾ ਕੁ ਜਿਹੜਾ ਹੈ ਇਸ ਦਾ ਅਸਰ ਪਿਆ ਹੈ, ਗੱਲਬਾਤ ਕਰਾਂਗੇ ਜੋ ਬਾਜ਼ਾਰਾਂ ਦੇ ਵਿੱਚ ਕੰਮ ਕਰਦੇ ਨੇ ਵਪਾਰੀ। ਸੋ ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ ਹੈ? ਸਰ, ਕਿੰਨੇ ਸਮੇਂ ਤੋਂ ਤੁਸੀਂ ਵਪਾਰ ਕਰ ਰਹੇ ਹੋ ਇਸ ਬਾਜ਼ਾਰ ਦੇ ਵਿੱਚ ਤੇ ਇੰਨੀ ਕੁ ਮੰਦੀ ਪਹਿਲਾਂ ਵੀ ਦੇਖੀ ਹੈ ਜਾਂ ਇਸ ਹੜ੍ਹ ਦੇ ਕਾਰਨ ਜ਼ਿਆਦਾ ਪ੍ਰਭਾਵ ਪਿਆ ਹੈ ਬਾਜ਼ਾਰਾਂ ਦੇ ਵਿੱਚ?
ਦੇਖੋ ਜੀ, ਮੈਨੂੰ 25 ਸਾਲ ਹੋ ਗਏ ਕੰਮ ਕਰਦੇ ਨੂੰ। ਪਹਿਲੇ ਤੇ ਯੁੱਧ ਦੀ ਮਾਰ ਸ਼ੁਰੂ ਹੋਈ ਤਾਂ ਵਪਾਰੀ ਡਰ ਗਿਆ। ਹੁਣ ਕੁਦਰਤ ਦੀ ਮਾਰ ਪਈ ਹੈ, ਹੜ੍ਹ ਆਏ ਹੈ, ਉਹਦੇ ਵਿੱਚੋਂ ਆਪਣੇ ਪੰਜਾਬ 'ਚ 1400 ਪਿੰਡ ਹੈ, ਉਹਨਾਂ ਚੋਂ 800 ਪਿੰਡ ਪ੍ਰਭਾਵਿਤ ਹੋਇਆ। ਤੋ ਜਿਹੜਾ ਸਾਡਾ ਵਪਾਰ ਨਾ ਸਾਰਾ ਪਿੰਡਾਂ ਦਾ ਹੀ ਹੈ। ਜੇ ਐਗਰੀਕਲਚਰ ਕਿਸਾਨ ਕੋਲ ਪੈਸਾ ਨਹੀਂ ਆਊਗਾ ਨਾ, ਤਾਂ ਵਪਾਰੀ ਕੋਲ ਪੈਸਾ ਨਹੀਂ ਆਊਗਾ।
85% ਕਿਸਾਨ ਆ ਬੜੇ ਭਾਈ, ਉਹ 85% ਕਿਸਾਨ ਹੀ ਸਾਡਾ ਵਪਾਰ ਨੂੰ ਚਲਾ ਰਿਹਾ। ਜੇ ਪਿੰਡਾਂ 'ਚ ਪੈਸਾ ਆਊਗਾ, ਜੱਟਾਂ ਕੋਲ ਪੈਸਾ ਆਊਗਾ, ਕਿਸਾਨ ਕੋਲ ਪੈਸਾ ਆਊਗਾ, ਤਦੇ ਵਪਾਰੀ ਕੋਲ ਪੈਸਾ ਆਊਗਾ।
ਜੀ, ਕਿਸਾਨ ਸਾਡਾ ਅੰਨਦਾਤਾ ਹੈ, ਅੱਜ ਉਹ ਇਹਨਾਂ ਹਾਲਾਤਾਂ ਦੇ ਵਿੱਚ ਹੈ ਤੇ ਕਿਤੇ ਨਾ ਕਿਤੇ ਜੇ ਕਿਸਾਨ ਪ੍ਰਭਾਵਿਤ ਹੋਵੇਗਾ ਤਾਂ ਸ਼ਹਿਰੀ ਪੱਖ ਵੀ ਕਾਫੀ ਪ੍ਰਭਾਵਿਤ ਹੋਵੇਗਾ। ਇੱਕ ਸਿੱਧਾ ਸਿੱਧਾ ਅਸਰ ਦੇਖਣ ਨੂੰ ਮਿਲ ਰਿਹਾ ਹੈ।
100%, 1000%। ਜੇ ਕਿਸਾਨ ਪ੍ਰਭਾਵਿਤ ਹੋਵੇਗਾ ਤਾਂ ਆਟੋਮੈਟਿਕ ਪੂਰੀ ਚੈਨ ਹੈ ਇੱਕ, ਉਹ ਸਾਰੀ ਚੈਨ ਪ੍ਰਭਾਵਿਤ ਹੋਏਗੀ। ਵਪਾਰ ਨੂੰ ਬੜਾ ਵੱਡਾ ਇਫੈਕਟ ਆਏਗਾ ਇਹਦਾ। ਤੋ ਅੱਜ ਵਪਾਰ ਬਿਲਕੁਲ ਜ਼ੀਰੋ ਹੈ। ਉਹ ਸਾਨੂੰ ਸ਼ਾਇਦ ਆਉਣ ਵਾਲਾ ਸਮੇਂ 'ਚ ਵੀ ਲੱਗ ਰਿਹਾ ਸਰਦੀ ਲੱਗੂਗੀ ਨਹੀਂ, ਦੀਵਾਲੀ ਫਿੱਕੀ ਜਾਊਗੀ। ਸਾਨੂੰ ਇਹ ਪੂਰੀ 100% ਉਮੀਦ ਹੈ ਕਿ ਦੀਵਾਲੀ ਫਿੱਕੀ ਜਾਊਗੀ।
ਹੁਣ ਫੁੱਟਫਾਲ ਕਿੰਨੇ ਕੁ ਰਹਿ ਗਈ ਹੈ ਜੇ ਗੱਲ ਕਰੀਏ ਜਿਹੜੇ ਸ਼ਹਿਰੀ ਲੋਕ ਸੀਗੇ ਜਿਹੜੇ, ਕਿਉਂਕਿ ਇਹ ਹੋਲਸੇਲ ਮਾਰਕੀਟ ਹੈ, ਹੋਲਸੇਲ ਮਾਰਕੀਟ ਦੇ ਵਿੱਚ ਵੀ ਕੋਈ ਆ ਰਿਹਾ ਵਾ ਸਮਾਨ ਖਰੀਦਣ ਦੇ ਲਈ? ਜੇ ਆ ਰਿਹਾ, ਜੇ ਇੱਕ ਸਿੰਪਲ ਜਿਹਾ ਐਗਜ਼ਾਮਪਲ ਲੈ ਲਈਏ, 10 ਗਾਹਕਾਂ ਵਿੱਚੋਂ ਕਿੰਨੇ ਕੁ ਗਾਹਕ ਆ ਰਹੇ ਨੇ ਬਾਜ਼ਾਰ ਦੇ ਵਿੱਚ?
ਭਾਈ ਸਾਹਿਬ, ਮੇਰੇ ਖਿਆਲ 'ਚ 10 ਗਾਹਕਾਂ 'ਚੋਂ ਇੱਕ ਗਾਹਕ ਆਉਂਦਾ ਹੋਊਗਾ ਬੜਾ ਔਖਾ। ਉਹ ਜਿਹੜਾ ਆਉਂਦਾ ਉਹ ਵੀ ਆਪਣੇ ਆਪ ਨੂੰ ਇੱਕ ਠੱਗਿਆ ਹੋਇਆ ਮਹਿਸੂਸ ਕਰਦਾ, ਯਾਰ ਮੈਂ ਇਕੱਲਾ ਹੀ ਬਾਜ਼ਾਰ ਘੁੰਮ ਰਿਹਾ, ਖਾਲੀ ਪਿਆ ਬਾਜ਼ਾਰ ਸਾਰੇ। ਕਿਸੇ ਵੇਲੇ ਸਾਨੂੰ ਗਾਹਕ ਵੀ ਕਹਿੰਦਾ, ਯਾਰ ਮੈਂ ਇਕੱਲਾ ਹੀ ਆਇਆ ਬਾਜ਼ਾਰ, ਪੂਰਾ ਬਾਜ਼ਾਰ ਖਾਲੀ ਹੈ। ਉਹਦਾ ਕਾਰਨ ਹੈ ਵਪਾਰੀ ਕੋਲ ਪੈਸੇ ਹੈ ਹੀ ਨਹੀਂ। ਉਹ ਕਿਸਾਨ ਕੋਲ ਪੈਸਾ ਆਏਗਾ, ਵਪਾਰੀ ਕੋਲ ਆਟੋਮੈਟਿਕ ਆ ਜਾਏਗਾ। ਵਿਆਹ ਆਉਣਗੇ, ਵਿਆਹ ਜਿਹੜਾ ਸਾਡਾ ਵਪਾਰ ਹੈ ਨਾ, ਉਹ ਵਿਆਹਾਂ ਦੇ ਸਿਰ ਤੇ ਹੈ, ਫੈਸਟੀਵਲਾਂ ਦੇ ਸਿਰ ਤੇ ਹੈ।
ਅੱਗੇ ਤਾਂ ਫਿਰ ਦੀਵਾਲੀ ਹੈ, ਦੁਸਹਿਰਾ ਹੈ, ਦੁਸਹਿਰੇ ਦੇ ਵਿੱਚ ਕਾਫੀ ਰੌਣਕਾਂ ਲੱਗਦੀਆਂ ਨੇ, ਲੋਕ ਸ਼ਾਪਿੰਗ ਕਰਦੇ ਨੇ, ਫਿਰ ਅੱਗੇ ਛਠ ਪੂਜਾ ਆ ਜਾਣੀ ਹੈ। ਲੋਕ ਜਿਹੜੇ ਲੋਕਲ ਬਾਜ਼ਾਰਾਂ ਦੇ ਵਿੱਚ ਜਿਹੜੇ ਵਰਕਰਸ ਨੇ ਆਉਂਦੇ ਨੇ ਬਾਹਰੋਂ, ਪ੍ਰਵਾਸੀ ਲੋਕ ਨੇ, ਉਹ ਸਮਾਨ ਦੀ ਖਰੀਦਦਾਰੀ ਕਰਦੇ ਨੇ ਲੋਕਲ ਮਾਰਕੀਟ ਦੇ ਵਿੱਚੋਂ, ਤੇ ਲੋਕਲ ਮਾਰਕੀਟ ਦੇ ਵਿੱਚ ਸਮਾਨ ਆਉਂਦਾ ਹੋਲਸੇਲ ਮਾਰਕੀਟ ਤੋਂ, ਹੋਲਸੇਲ ਮਾਰਕੀਟ ਦੇ ਵਿੱਚ ਵਿਕਰੀ ਨਹੀਂ ਹੋ ਰਹੀ ਤਾਂ ਸਿੱਧਾ ਸਿੱਧਾ ਅਸਰ ਜਿਹੜਾ ਹੈ ਹੁਣ ਫੈਸਟੀਵਲ ਸੀਜ਼ਨ ਤੇ ਵੀ ਪੈਣ ਵਾਲਾ ਹੈ।
ਬੜਾ ਵੱਡਾ ਅਸਰ ਪਊਗਾ। ਸਾਨੂੰ ਤੁਹਾਨੂੰ ਪਹਿਲੇ ਵੀ ਇੱਕ ਵਾਰ ਫਿਰ ਕਿਹਾ ਵਾ, ਦੀਵਾਲੀ ਇਸ ਵਾਰੀ ਬਹੁਤ ਹਲਕੀ ਜਾਊਗੀ, ਕਿਉਂਕਿ ਦੇਖੋ ਪੰਜਾਬੀਆਂ ਦੀਆਂ ਕਹਾਵਤ ਦਾ ਪੇਟ ਭਰਿਆ ਤਾਂ ਸਭ ਕੁਝ ਚੰਗਾ ਲੱਗਦਾ, ਕੱਪੜਾ ਕੁਪੜਾ ਸਭ ਬਾਅਦ ਚੋਂ ਹੈ। ਪਹਿਲਾਂ ਜੇ ਇੰਨਾ ਕਿਸੇ ਨੂੰ ਇੰਨੇ ਕਿਸਾਨ ਦਾ ਇੰਨਾ ਪਿੰਡਾਂ 'ਚ ਇੰਨਾ ਨੁਕਸਾਨ ਹੋਇਆ, ਪਹਿਲਾਂ ਅਗਲਾ ਆਪਣੀ ਪਹਿਲੇ ਛੱਤ ਬਣਾਊਗਾ, ਫਿਰ ਉਹ ਰੋਟੀ ਖਾਊਗਾ, ਤੀਜੇ ਨੰਬਰ 'ਤੇ ਉਹ ਕੱਪੜਾ ਲੈ ਕੇ ਆਊਗਾ।
ਤੇ ਜਿਹੜੇ ਹੜ੍ਹ ਪ੍ਰਭਾਵਿਤ ਹੋਏ ਨੇ ਆਪਣੇ ਜ਼ਿਲ੍ਹੇ, ਪਿੰਡ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹਾਂ? ਅਸੀਂ ਤਾਂ ਹਰ ਬੰਦੇ ਨੂੰ ਕਹਿੰਦੇ ਹਾਂ, ਜਿੰਨਾ ਹਜੇ ਪੰਜਾਬ ਫੇਰ ਵੀ ਹੈਲਪਫੁਲ ਬਹੁਤ ਹੈ, ਸਾਡੇ ਜਿੰਨੇ ਵੀ ਪੰਜਾਬੀ ਭਾਈ ਹੈ ਵੱਧ ਚੜ੍ਹ ਕੇ ਸੇਵਾ ਕਰ ਰਹੇ ਨੇ। ਅਸੀਂ ਕਹਿੰਦੇ ਜੇ ਕਿਸੇ ਦੀ ਤੁਹਾਡੀ ਸੇਵਾ ਨਾਲ ਕਿਸੇ ਦਾ ਘਰ ਬਣਦਾ ਤਾਂ ਬਣਵਾਓ, ਸਾਰੇ ਭਰਾ ਇਕੱਠੇ ਹੋਵੋ, ਜਿੰਨੇ ਵੀ ਕੋਈ ਕਿਸੇ ਕਿਸੇ ਨੂੰ ਕਿਸੇ ਦੀ ਵੀ ਲੋੜ ਹੈ ਤਾਂ ਉਹਦੀ ਹੈਲਪ ਕਰੋ।
ਸਰ, ਕਿੰਨਾ ਕੁ ਵਪਾਰ ਤੇ ਅਸਰ ਪਿਆ ਹੈ ਹੜ੍ਹ ਦਾ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤੁਹਾਡੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੜ੍ਹਾਂ ਦਾ ਅਸਰ ਹੈ ਜੀ, ਜਿਹੜੀ ਵੀ ਸਾਡਾ ਇਹ ਗਾਂਧੀ ਨਗਰ ਆ, ਇਹ ਨੋਰਮਲ ਰੇਂਜ ਦਾ ਕੱਪੜਾ ਬਣਾਉਂਦਾ ਹੈ, ਜਿਹੜਾ ਆਮ ਵਰਗ ਨੇ ਪਾਉਣਾ। ਕੋਈ ਵੀ ਐਂ ਤਾਂ ਹੈ ਨਹੀਂ ਕਿ 2000 ਦੀ ਸ਼ਰਟ ਇੱਥੇ ਬਣਦੀ ਹੈ, 2000 ਦੀ ਪੈਂਟ ਬਣਦੀ ਆ। ਆਮ ਜਿਹੜਾ 70% ਜਾਂ 60% ਮੱਧਮ ਵਰਗ ਲੋਕ ਕੱਪੜਾ ਪਾਉਂਦੇ ਆ, ਉਹ ਬਣਦਾ ਇੱਥੇ। ਅਤੇ ਉਹ ਤਕਰੀਬਨ ਰਿਲੇਟਡ ਪੰਜਾਬ ਨਾਲ ਜਾਂ ਹਰਿਆਣੇ ਨਾਲ ਆ। ਜਿਹੜੀ ਇਹ ਮੰਡੀ ਆ, ਪੰਜਾਬ ਹਰਿਆਣੇ ਨਾਲ ਹੋਣ ਕਰਕੇ ਅਤੇ ਹੜ੍ਹਾਂ ਦਾ ਕਰਕੇ ਇਹ ਜਿਹੜਾ ਹੈਗਾ ਵਪਾਰ ਮੰਦਾ ਪਿਆ ਹੈ। ਹੜ੍ਹਾਂ ਦੀ ਮਾਰ ਪੰਜਾਬ ਨੂੰ ਬਹੁਤ ਵੱਡੀ ਮਾਰ ਪਈ ਆ, ਉਹਦੇ ਕਰਕੇ ਫਿਰ ਵਪਾਰ ਨੂੰ ਮਾਰ ਪੈਣੀ ਸੀ। ਸਾਰਾ ਕੰਮ ਤਾਂ ਜ਼ਿਮੀਂਦਾਰ ਨਾਲ ਹੀ ਜੁੜਿਆ।
ਬਿਲਕੁਲ।
ਜੇ ਜ਼ਿਮੀਂਦਾਰ ਖੁਸ਼ ਆ, ਉਦੋਂ ਬਾਅਦ ਲੇਬਰ ਖੁਸ਼ ਆ, ਉਦੋਂ ਬਾਅਦ ਫਿਰ ਵਿਆਹ ਸ਼ਾਦੀਆਂ, ਫਿਰ ਕੱਪੜਾ ਲੀੜਾ ਸਭ ਵਿਕਦਾ। ਇਸ ਕਰਕੇ ਜਿਹੜੀ ਪੰਜਾਬ ਨੂੰ ਮਾਰ ਪਈ ਆ, ਇਹ ਬਹੁਤ ਵੱਡੀ ਮਾਰ ਆ, ਉਹਦੇ ਕਰਕੇ ਵਪਾਰ 'ਤੇ ਮਾਰ ਪੈਣੀ ਸੀ।
ਕਿੰਨੇ ਕੁ ਦਿਨ ਹੋ ਗਏ ਕਿ ਜਿਹੜੇ ਕਸਟਮਰ ਨੇ ਬਾਜ਼ਾਰ ਦੇ ਵਿੱਚ ਨਹੀਂ ਦਿਖ ਰਹੇ?
ਅੱਜ ਤੋਂ ਪਹਿਲਾਂ ਤਾਂ ਇੱਕ ਮਹੀਨਾ ਕੁ ਪਹਿਲਾਂ ਬਹੁਤ ਠੰਡਾ ਸੀ ਮਾਹੌਲ, ਕਾਫੀ ਠੰਡਾ ਸੀ। ਹੁਣ ਥੋੜ੍ਹੀ ਥੋੜ੍ਹੀ ਚਹਿਲ ਪਹਿਲ ਹੋਣੀ ਸ਼ੁਰੂ ਹੋਈ ਆ। ਥੋੜ੍ਹਾ ਜਿਹਾ ਗਾਹਕ ਨੂੰ ਐਂ ਹੋ ਗਿਆ ਵੀ ਚੱਲ ਹੁਣ ਠੀਕ ਹੋ ਗਿਆ ਮਾਹੌਲ, ਥੋੜ੍ਹਾ ਮੋਟਾ ਠੀਕ ਹੋ ਗਿਆ, ਪਰ ਜਿਹੜਾ ਪੰਜਾਬ ਦਾ ਨੁਕਸਾਨ ਹੋ ਗਿਆ ਉਹ ਨਹੀਂ ਪੂਰਾ ਹੋ ਸਕਦਾ, ਉਹਨੂੰ ਟਾਈਮ ਅਜੇ ਲੱਗ ਜਾਣਾ।
ਜੇ ਐਗਜ਼ਾਮਪਲ ਦੀ ਗੱਲ ਕਰੀਏ ਕਿ 10 ਗਾਹਕ ਆ ਰਹੇ ਸੀ, ਅੱਜ ਮਾਰਕੀਟ ਦੇ ਵਿੱਚ 10 ਵਿੱਚੋਂ ਕਿੰਨੇ ਗਾਹਕ ਆ ਰਹੇ ਨੇ?
ਮੰਨ ਲਓ 30, 10 ਚੋਂ ਮੰਨ ਲਓ 4 ਜਾਂ 5, ਬਸ 50 ਕੁ ਪੈਸੇ ਕੰਮ ਦੀ ਅੱਜ ਹਾਲਾਤ ਹੋਏ ਹਨ ਬਸ।
ਕਿੰਨੇ ਕੁ ਦਿਨਾਂ ਪਹਿਲਾਂ ਜਿਹੜੇ ਹਾਲਾਤ ਸੁਧਰਨੇ ਸ਼ੁਰੂ ਹੋਏ ਨੇ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਪੰਜਾਬ ਜਿਹੜੇ ਹੜ੍ਹ ਦੀ ਮਾਰ ਹੇਠਾਂ ਹੈ?
4 ਲੱਖ ਪਿੰਡ ਪ੍ਰਭਾਵਿਤ ਹੋਇਆ ਜੀ। ਉਹ ਪਿੰਡਾਂ 'ਚ ਲੋਕਾਂ ਦੇ ਜਾਨਵਰ ਵੀ ਮਰੇ ਆ, ਬਾਕੀ ਖੇਤਾਂ ਜਿਹੜੇ ਇੰਨੀ ਰੇਤ ਚੜ੍ਹ ਗਈ ਆ, ਉਹਨੂੰ ਸਾਫ਼ ਕਰਨ ਨੂੰ ਹੋ ਸਕਦਾ ਕਣਕ ਨਾ ਬਿਜਾਈ ਹੋਵੇ, ਕਈ ਏਰੀਏ ਤਾਂ ਕਣਕ ਦੀ ਬਿਜਾਈ ਨਹੀਂ ਹੋਊਗੀ। ਉਹ ਜ਼ਿਮੀਂਦਾਰ ਤਾਂ ਸਮਝ ਲਓ ਤੁਸੀਂ 2-2 3-3 ਸਾਲ ਵਾਸਤੇ ਇਸ ਹੜ੍ਹ ਨੇ ਮਾਰਤੇ। ਜ਼ਿਮੀਂਦਾਰ ਵੀ, ਮਜ਼ਦੂਰ ਵੀ, ਉਹਨਾਂ ਨੇ ਕਣਕ ਵਢਾਈ ਕਰਨੀ ਸੀ। ਇਸ ਚੀਜ਼ ਨਾਲ ਫਿਰ ਵਪਾਰ ਨੂੰ ਤਾਂ ਫਰਕ ਪੈਣਾ ਹੀ ਆ, ਇਹ ਲਾਜ਼ਮੀ ਸੀ।
ਜੀ, ਤੇ ਹੁਣ ਬਾਜ਼ਾਰ ਦੇ ਕੀ ਹਾਲਾਤ ਨੇ? ਗਾਹਕ ਹੈਗਾ ਜਾਂ ਜਿਹੜੇ ਫੈਸਟੀਵਲ ਸੀਜ਼ਨ ਆਉਣ ਵਾਲੇ ਨੇ ਉਹਨਾਂ ਦੇ ਉੱਤੇ ਵੀ ਜਿਹੜਾ ਪ੍ਰਭਾਵ ਪੈਣਾ ਵਾ ਇਹਦਾ?
ਦੇਖੋ ਜੀ, ਇਹ ਤਾਂ ਪ੍ਰਭਾਵ ਤਾਂ ਪੈਣਾ ਹੀ ਹੈ ਇਸ 'ਤੇ, ਫੈਸਟੀਵਲ 'ਤੇ ਪ੍ਰਭਾਵ ਪਊਗਾ, ਪਰ ਠੀਕ ਆ, ਥੋੜ੍ਹਾ ਮੋਟਾ ਹੁਣ ਸ਼ੁਰੂ ਹੋਈ ਆ ਰੌਣਕ ਸਾਰੇ ਏਰੀਏ, ਕਿਉਂਕਿ ਇਹਨੂੰ ਹਰਿਆਣਾ, ਰਾਜਸਥਾਨ ਸਾਰੀਆਂ ਮੰਡੀਆਂ ਲੱਗਦੀਆਂ, ਇਸ ਕਰਕੇ ਥੋੜ੍ਹੀ ਮੋਟੀ ਹੁਣ ਚਹਿਲ ਪਹਿਲ ਅੱਜ ਤੋਂ ਸ਼ੁਰੂ ਹੋਈ ਆ।
ਜੀ, ਆਸ ਹੈਗੀ ਹੈ ਕਿ ਜਿਹੜਾ ਫੈਸਟੀਵਲ ਸੀਜ਼ਨ ਆਉਣ ਵਾਲਾ ਹੈ, ਦੀਵਾਲੀ, ਦੁਸਹਿਰਾ, ਇਹ ਵਧੀਆ ਲੰਘ ਜਾਵੇਗਾ?
ਹਾਂਜੀ, ਪਹਿਲੀ ਗੱਲ ਤਾਂ ਦੇਖੋ, ਕੰਮ ਘੱਟ ਹੋਵੇ ਜਾਂ ਵੱਧ ਹੋਵੇ, ਸਾਰੇ ਤਿਉਹਾਰ ਸੁੱਖੀ ਸਾਂਦੀ, ਬਿਨਾਂ ਕਿਸੇ ਮਾਰ ਤੋਂ, ਬਿਨਾਂ ਕਿਸੇ ਝਗੜਿਆਂ ਤੋਂ ਇਹ ਲੰਘਣੇ ਚਾਹੀਦੇ ਆ। ਲੋਕਾਂ ਨੂੰ ਪੀਸਫੁਲ ਮਨਾਉਣੀ ਚਾਹੀਦੀ ਆ, ਗਰੀਨ ਪਟਾਕਾ ਚਲਾਉਣਾ ਚਾਹੀਦਾ, ਵਾਤਾਵਰਨ ਨਹੀਂ ਖਰਾਬ ਕਰਨਾ ਚਾਹੀਦਾ। ਅੱਗੇ ਜਿਹੜਾ ਵਾਤਾਵਰਨ ਖਰਾਬ ਹੋਇਆ, ਇਹਦੀ ਦੇਣ ਹੀ ਹੈ ਸਾਰਾ ਕੁਛ ਇਹ, ਇਹਦੇ ਨਾਲ ਹੀ ਸਾਰਾ ਇਹ ਮਾਰ ਪਈ ਆਪਾਂ ਨੂੰ।
ਬਿਲਕੁਲ। ਸੋ ਕੁਦਰਤ ਦੀ ਕਰੋਪੀ ਦਾ ਕਿਤੇ ਨਾ ਕਿਤੇ ਅਸਰ ਸਾਰੇ ਥਾਂ ਦੇਖਣ ਨੂੰ ਮਿਲ ਰਿਹਾ ਹੈ। ਤੇ ਸਰ, ਕੀ ਹਾਲ ਚਾਲ ਹੈ?
ਠੀਕ ਹੈ ਜੀ, ਜੈ ਸ਼੍ਰੀ ਰਾਮ ਜੀ, ਹਰ ਹਰ ਮਹਾਦੇਵ। ਮੈਂ ਰੋਹਿਤ ਸ਼ਰਮਾ, ਸ਼ਿਵ ਸੈਨਾ ਸਮਾਜਵਾਦੀ ਤੋਂ। ਦੇਖੋ, ਵਪਾਰ ਜਿਹੜਾ ਆ ਉਹ ਪ੍ਰਭਾਵਿਤ ਜ਼ਰੂਰ ਹੋਇਆ ਹੜ੍ਹ ਦੀ ਮਾਰ ਨਾਲ, ਕਿਉਂਕਿ ਅਸੀਂ ਪੰਜਾਬੀ ਹਾਂ, ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਹਾਂ। ਇਹ ਜਿਹੜੀ ਪੰਜਾਬ ਦੀ ਧਰਤੀ ਸ਼ਹੀਦਾਂ ਦੀ ਧਰਤੀ ਆ, ਯੋਧਿਆਂ ਦੀ ਧਰਤੀ ਆ। ਦੇਖੋ, ਇੰਨਾ ਕੁ ਨੁਕਸਾਨ ਹੋ ਗਿਆ, ਚਾਹੇ ਕਿਸਾਨ ਆ ਚਾਹੇ ਆਮ ਵਰਗ ਆ, ਇੰਨਾ ਕੁ ਨੁਕਸਾਨ ਹੋ ਗਿਆ।
ਜੀ
ਕੁਦਰਤ ਦੇ ਬਣਾਏ ਹੋਏ, ਚਾਹੇ ਇਨਸਾਨ ਆ ਚਾਹੇ ਜਾਨਵਰ, ਬਹੁਤ ਨੁਕਸਾਨ ਹੋ ਗਿਆ। ਕਈਆਂ ਨੂੰ ਆਪਣੀ ਜਾਨ ਤੋਂ ਹੱਥ ਧੋਣਾ ਪਿਆ। ਇੱਕ ਮਕਾਨ ਬਣਾਉਣ ਨੂੰ ਕਈਆਂ ਨੂੰ ਜ਼ਿੰਦਗੀ ਲੱਗ ਜਾਂਦੀ ਆ ਤੇ ਉਹ ਪਾਣੀ ਬਹਾ ਕੇ ਲੈ ਗਿਆ।
ਬਿਲਕੁਲ।
ਠੀਕ ਹੈ, ਕਈਆਂ ਦਾ ਰੁਜ਼ਗਾਰ ਜਾਨਵਰਾਂ ਤੋਂ ਸੀਗਾ, ਚਾਹੇ ਮੱਝਾਂ ਗਾਵਾਂ ਲਾ ਲਓ ਨਾ, ਤੇ ਉਹਨਾਂ ਤੋਂ ਸੀਗਾ, ਰੁੜ ਕੇ ਚਲੇ ਗਈਆਂ ਪਾਣੀ ਦੀ ਮਾਰ ਦੇ ਨਾਲ, ਕਈਆਂ ਦੀ ਮੌਤ ਹੋ ਗਈ।
ਜੀ ਬਿਲਕੁਲ।
ਲੇਕਿਨ ਮਨ ਨੂੰ ਬੜੀ ਪੀੜਾ ਵਾ। ਲੇਕਿਨ ਅਸੀਂ ਸਾਡੇ ਪੰਜਾਬੀਆਂ ਨੇ ਬੜਾ ਵੱਡਾ ਦਿਲ ਕੀਤਾ ਵਾ, ਅੱਗੇ ਅੱਗੇ ਆ ਕੇ ਦਾਨ ਪੁੰਨ ਵੀ ਕਰ ਰਹੇ ਨੇ, ਜੇ ਜ਼ਿੰਮੇਵਾਰੀ ਵੀ ਲੈ ਰਹੇ ਪਿੰਡਾਂ ਦੀ।
ਅੱਜ ਇੱਕ ਤਸਵੀਰ ਰੋਹਿਤ ਜੀ, ਇੱਕ ਤਸਵੀਰ ਹੋਰ ਦੇਖਣ ਨੂੰ ਮਿਲੀ ਜਿੱਥੇ ਲੋਕ ਕਹਿ ਰਹੇ ਸੀ ਕਿ ਪੰਜਾਬੀਅਤ ਦੇ ਨਾਲ ਪੰਜਾਬ ਹੀ ਖੜਾ ਹੈ। ਉੱਥੇ ਹੀ ਤਸਵੀਰਾਂ ਬੜੀ ਸੋਹਣੀ ਦੇਖਣ ਨੂੰ ਮਿਲੀ। ਮੇਵਾਤ ਤੋਂ, ਯੂਪੀ ਤੋਂ, ਰਾਜਸਥਾਨ ਤੋਂ ਲੋਕ ਸੇਵਾ ਲੈ ਕੇ ਪਹੁੰਚ ਰਹੇ ਸੀਗੇ ਉਹਨਾਂ ਪਿੰਡਾਂ ਦੇ ਵਿੱਚ ਜਿਹੜੇ ਹੜ੍ਹ ਪ੍ਰਭਾਵਿਤ ਨੇ।
ਦੇਖੋ, ਇੱਕ ਬਹੁਤ ਵੱਡੀ ਮਿਸਾਲ ਪੈਦਾ ਕੀਤੀ ਆ।
ਬਿਲਕੁਲ।
ਲੇਕਿਨ ਮੈਂ ਹਰ ਵਾਰੀ ਸੁਣਨ ਨੂੰ ਮਿਲਦਾ ਸੀ ਪੰਜਾਬੀ ਹਰ ਜਗ੍ਹਾ ਪਹੁੰਚਦੇ ਆ, ਲੇਕਿਨ ਸਾਡੇ ਯੂਪੀ ਬਿਹਾਰ ਵਾਲੇ, ਚਾਹੇ ਯੂਪੀ ਤੋਂ, ਚਾਹੇ ਮੇਰਠ ਤੋਂ, ਚਾਹੇ ਹੋਰ ਸਟੇਟਾਂ ਤੋਂ, ਉਹਨਾਂ ਨੇ ਵੀ ਆਪਣਾ ਵੱਡਾ ਦਿਲ ਕੀਤਾ।
ਹੂੰ ਹੂੰ ਹੂੰ
ਉਹਨਾਂ ਨੇ ਵੀ ਦਿਖਾਇਆ ਵੀ ਸਾਡੇ ਅੰਦਰ ਇਨਸਾਨੀਅਤ ਹੈ, ਵੀ ਇਕੱਲੇ ਪੰਜਾਬੀ ਨਹੀਂ, ਸਾਰੇ ਇੱਕੋ ਜਿਹੇ ਆ।
ਜੀ ਹੂੰ
ਠੀਕ ਆ, ਪਾਣੀ ਵਾਲਾ ਤਾਂ ਚਲੋ ਹੋ ਗਿਆ ਹੱਲ।
ਜੀ
ਉਹ ਅਫਵਾਹਾਂ ਸੀ ਸਰਹਾਲੀ ਵੱਲ ਟੁੱਟ ਗਿਆ ਜੀ, ਉੱਥੇ ਪਾਣੀ ਆ ਗਿਆ, ਉੱਥੇ ਆ ਗਿਆ।
ਹੂੰ
ਲੁਧਿਆਣੇ ਦੇ ਵਿੱਚ 7-8 MLA ਸਾਡੇ ਸਤਿਕਾਰਯੋਗ, ਠੀਕ ਆ, ਸਾਰਿਆਂ ਨੇ ਆਪਣਾ ਬਖੂਬੀ ਕੰਮ ਕੀਤਾ, ਕੋਈ ਪਾਣੀ ਨਹੀਂ ਆਣ ਦਿੱਤਾ।
ਹੂੰ
ਜਦੋਂ ਪਿੱਛੋਂ ਪਾਣੀ ਦਾ ਵਹਾਅ ਤੇਜ਼ ਸੀ, ਬਾਰਿਸ਼ ਰੁਕੀ ਨਹੀਂ, ਮਾੜਾ ਮੋਟਾ ਕਿਤੇ ਗਲੀਆਂ 'ਚ ਪਾਣੀ ਖੜ ਗਿਆ ਨਾਲਾ ਓਵਰਫਲੋ ਹੋਣ ਕਰਕੇ, ਲੇਕਿਨ ਉੱਦਾਂ ਕਿਸੇ ਦੇ ਪਾਣੀ ਨਹੀਂ ਆਇਆ, ਫਲੱਡ ਨਹੀਂ ਆਇਆ, ਬਾੜ ਨਹੀਂ ਆਈ ਪੰਜਾਬੀ 'ਚ। ਨੰਬਰ 2, ਸਰਾਧ ਚੱਲਦੇ ਪਏ ਆ, ਹਰ ਇੱਕ ਬੰਦਾ ਪ੍ਰਚਾਰ ਕਰਦਾ, ਪਹਿਲਾਂ ਕੋਈ ਨਹੀਂ ਕਰਦਾ, ਹੁਣ ਸਾਰੇ ਹਰ ਇੱਕ ਬੰਦਾ ਪ੍ਰਚਾਰ ਕਰਦਾ ਵੀ ਯਾਰ ਵੀ ਧੀ ਪੁੱਤ ਨੂੰ ਵਿਆਹਣਾ ਆ, ਕੋਈ ਨਵੀਂ ਚੀਜ਼ ਲੈਣੀ ਆ, ਵੀ ਸਰਾਧਾਂ 'ਚ ਨਹੀਂ ਲੈਣੀ, ਕਿਉਂਕਿ ਆਪਣੇ ਬਜ਼ੁਰਗਾਂ ਨੂੰ ਲੋਕੀ ਮਨਾਉਂਦੇ ਆ।
ਹੂੰ ਜੀ
ਠੀਕ ਹੈ, ਖੁਸ਼ੀ ਨਹੀਂ ਮਨਾਉਂਦੇ, ਠੀਕ ਹੈ, ਸਰਾਧਾਂ ਦੇ ਵਿੱਚ। ਇਸ ਕਰਕੇ ਜਦੋਂ ਨਰਾਤੇ ਹੋਣਗੇ, ਪਹਿਲੇ ਨਰਾਤੇ ਦੇਖਿਓ ਆ ਕੇ ਚਹਿਲ ਪਹਿਲ ਕਿੰਨੀ ਹੋਣੀ ਆ।
ਜੀ। ਸੋ ਬਹੁਤ ਬਹੁਤ ਧੰਨਵਾਦ। ਕਿਤੇ ਨਾ ਕਿਤੇ ਕੁਦਰਤ ਦੀ ਕਰੋਪੀ ਦਾ ਅਸਰ ਹਰ ਕਿਤੇ ਦੇਖਣ ਨੂੰ ਮਿਲਿਆ, ਪਰ ਵਪਾਰ ਤੇ ਜਿੱਥੇ ਵਪਾਰੀਆਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਵਪਾਰ ਤੇ ਜ਼ਰੂਰ ਅਸਰ ਪਿਆ ਹੈ, ਪਰ ਜਿਵੇਂ ਜਿਵੇਂ ਪਾਣੀ ਘਟ ਰਿਹਾ ਹੈ ਪਿੰਡਾਂ ਦੇ ਵਿੱਚ, ਉੱਥੇ ਹੀ ਹੁਣ ਹੌਲੀ ਹੌਲੀ ਜਿਹੜਾ ਕੰਮ ਦੇ ਵਿੱਚ ਵੀ ਵਾਧਾ ਦੇਖਣ ਨੂੰ ਮਿਲ ਰਿਹਾ ਹੈ। ਸੋ ਅਗਲੀ ਅਪਡੇਟ ਲੈ ਕੇ ਫਿਰ ਤੋਂ ਰੂਬਰੂ ਹੋਵਾਂਗੇ। ਲੁਧਿਆਣਾ ਤੋਂ ਕੈਮਰਾ ਪਰਸਨ ਹਨੀ ਦੇ ਨਾਲ ਮੈਂ ਅਮਿਤ।